ਦੇਖੋ ਕਿਹੜੇ ਹਾਲ 'ਚ ਪੁੱਠੇ ਕੰਮ ਕਰਦੇ ਫੜੇ ਗਏ ਕੁੜੀਆਂ-ਮੁੰਡੇ, ਪੁਲਿਸ ਨੇ ਛਾਪਾ ਮਾਰਿਆ ਤਾਂ ਪੈ ਗਈਆਂ ਭਾਜੜਾਂ। Amritsar ਦੇ ਥਾਣਾ ਮਜੀਠਾ ਰੋਡ ਤੇ ਪੁਲਿਸ ਵੱਲੋਂ ਮਜੀਠਾ ਰੋਡ ਗੁਰੂ ਹਰਸਹਾਇ ਸਾਹਿਬ ਗੁਰਦੁਆਰੇ ਦੇ ਕੋਲ ਪਿਛਲੇ 2 ਸਾਲ ਤੋਂ ਚੱਲ ਰਹੇ ਸਪਾ ਸੈਂਟਰ ਤੇ ਅੱਜ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ, ਜਿਸ ਵਿੱਚ ਪੁਲਿਸ ਵੱਲੋਂ ਕੁਝ ਕੁੜੀਆਂ ਮੁੰਡਿਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਥਾਣਾ ਮਜੀਠਾ ਰੋਡ ਦੇ ਵਿੱਚ ਲਿਆ ਕੇ ਕਾਰਵਾਈ ਕੀਤੀ ਗਈ ਹੈ, ਜਿਸ ਦੇ ਚੱਲਦੇ ਥਾਣਾ ਮਜੀਠਾ ਰੋਡ ਤੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਗੁਰਦੁਆਰਾ ਸ੍ਰੀ ਗੁਰੂ ਹਰਸਹਾਇ ਸਾਹਿਬ ਦੇ ਨਜ਼ਦੀਕ ਇੱਕ ਕੋਲ ਸੈਂਟਰ ਚੱਲ ਰਿਹਾ ਹੈ, ਜਿਸ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਹੈ। ਉਹਨਾਂ ਦੱਸਿਆ, ਇਹ ਪਿਛਲੇ 2 ਸਾਲ ਤੋਂ ਸਪਾ ਸੈਂਟਰ ਚਲਾਇਆ ਜਾ ਰਿਹਾ ਹੈ, ਜਿਸ ਦੇ ਚੱਲਦੇ ਅੱਜ ਇੱਥੇ ਰੇਡ ਕੀਤੀ ਗਈ ਹੈ ਤੇ ਮੌਕੇ ਤੇ ਹੀ ਕੁਝ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ। ਉਹਨਾਂ ਕਿਹਾ, ਇਸ ਵਿੱਚ ਅਸੀਂ ਮੁੱਖ ਦੋਸ਼ੀ ਸਪਾ ਸੈਂਟਰ ਦੇ ਮਾਲਕ ਅਤੇ ਉਸਦੇ ਸਾਥੀ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਬਾਕੀ ਜਿਹੜੇ ਮੁੰਡੇ ਕੁੜੀਆਂ ਇਕੱਠੇ ਕੀਤੇ ਗਏ ਨੇ, ਉਹਨਾਂ ਦੀ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ। ਜਾਣਕਾਰੀ ਹਾਸਲ ਕਰਨ ਤੋਂ ਬਾਅਦ ਹੀ ਜੋ ਬਣਦੀ ਕਾਰਵਾਈ ਹੋਵੇਗੀ, ਕੀਤੀ ਜਾਵੇਗੀ।
ਰੇਡ ਕੀਤੀ ਗਈ, ਉਹ ਕਿਹੜੀ ਜਗ੍ਹਾ ਤੇ ਕੀਤੀ ਗਈ?
ਮਜੀਠਾ ਰੋਡ ਦੇ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਗੁਰਦੁਆਰੇ ਦੇ ਨੇੜੇ ਸਪਾ ਸੈਂਟਰ ਸੀ ਸਕਾਈ ਜੈਟ, ਉੱਥੇ ਰੇਡ ਕੀਤੀ ਗਈ ਹੈ।
ਸਰ, ਕਿੰਨੇ ਮੁੰਡੇ ਕੁੜੀਆਂ ਫੜੇ ਗਏ?
ਉਥੋਂ ਮੇਨਲੀ ਤਾਂ ਜਿਹੜਾ ਉਹਦੀ ਮਾਲਕ ਆ ਰਾਜਵਿੰਦਰ ਕੌਰ ਤੇ ਉਹਦੇ ਨਾਲ ਜਿਹੜਾ ਉਹਦਾ ਸਾਥੀ ਸ਼ਕਤੀ ਸ਼ਰਮਾ ਜਿਹੜਾ ਸੀ, ਇਹਨੂੰ ਸਪਾ ਨੂੰ ਚਲਾ ਰਿਹਾ ਸੀ ਤੇ ਨਾਲ ਹੀ ਇੱਥੇ ਉਹ ਸੈਕਸ ਰੈਕਟ ਵੀ ਚਲਾ ਰਿਹਾ ਸੀ, ਧੰਦਾ ਵੀ ਚਲਵਾ ਰਿਹਾ ਸੀ। ਇਹ ਦੋ ਮੇਨ ਜਿਹੜੇ ਨੇ, ਇਹਨਾਂ ਦੋਸ਼ੀਆਂ ਤੇ FIR lodge ਹੋਈ ਆ ਤੇ ਬਾਕੀ ਜਿਹੜੇ ਨੇ ਉਹਨਾਂ ਦੇ ਉੱਤੇ ਵੈਰੀਫਾਈ ਕਰਕੇ ਜੋ ਬਣਦਾ ਹੋਵੇਗਾ ਕਾਨੂੰਨ ਮੁਤਾਬਕ ਕਾਰਵਾਈ ਕੀਤੀ।
ਸਰ, ਕੋਈ ਵਿਦੇਸ਼ੀ ਕੁੜੀਆਂ ਵੀ ਵਿੱਚ ਹੈਗੀਆਂ?
ਨਹੀਂ, ਕੋਈ ਵਿਦੇਸ਼ੀ ਨਹੀਂ ਹੈਗੀ ਇਹਦੇ ਵਿੱਚ।
ਟੋਟਲ ਕਿੰਨੇ ਸਰ ਮੁੰਡੇ ਕੁੜੀਆਂ ਵਿੱਚੋਂ ਅਰੈਸਟ ਹੋਏ ਆ ਟੋਟਲ?
ਇਹਨਾਂ ਦੇ ਵਿੱਚ ਕੁਝ ਤਾਂ ਵਿਕਟਮ ਹੈਗੀਆਂ ਨੇ, ਤਾਂ ਕੁਝ ਕੋਈ ਇਹਨਾਂ ਦੇ ਜਿਹੜੇ ਦੋ ਮੈਨੇਜਰ ਨੇ ਨਾਲ ਤੇ ਇੱਕ ਰਾਜਵਿੰਦਰ ਕੌਰ ਤੇ ਇੱਕ ਜਿਹੜਾ ਉਹਦਾ ਸਾਥੀ ਓਨਰ ਜਿਹੜਾ ਸ਼ਕਤੀ ਸ਼ਰਮਾ।
ਕਿੰਨੇ ਕੇ ਟਾਈਮ ਤੋਂ ਚਲਾ ਰਹੇ ਸੀ ਇਹ ਕੰਮ?
ਇਹ ਤਾਂ ਹੁਣ ਇਹ ਪਤਾ ਲੱਗਾ ਕਿ ਪਿਛਲੇ 2 ਸਾਲ ਤੋਂ ਇੱਥੇ ਸਪਾ ਸੈਂਟਰ ਚਲਾ ਰਹੇ ਸੀ।
ਠੀਕ ਹੈ।